ਹਾਂਜੀ, ਅੱਜ ਲੱਗੇ ਆਂ ਆਪਾਂ ਮਿੱਟੀ ਪਟਾਣ। ਟਿੱਬਾ ਪਿਆ ਸੀ ਥੋੜ੍ਹਾ ਜਿਹਾ, 100 ਕੁ ਟਰਾਲੀਆਂ ਹੋਣਗੀਆਂ ਤਕਰੀਬਨ, 100 ਨਿਕਲ ਜਾਣ, 150 ਨਿਕਲ ਜਾਣ, ਪੁਰਾਣਾ ਸੀ। ਤੇ ਉਹ ਇਸ ਵਾਰੀ ਸੋਚਿਆ ਵਿਹਲੇ ਜਿਹੇ ਜਿਵੇਂ ਖੇਤ ਹੋਏ ਸਨ ਹੁਣ, ਤੇ ਪਾਉਂਦੇ ਹਾਂ ਇੱਕ ਦੋ ਆਪਣੇ ਜਿਹੜੇ ਨੀਵੇਂ ਖੱਤੇ ਨੇ ਉਹਨਾਂ 'ਚ। ਤੇ ਸ਼ਾਮੀਂ ਜਿਵੇਂ ਲੱਗੇ ਸਾਂ ਤੇ ਮੀਂਹ ਆ ਗਿਆ ਸੀ ਤੇ ਉਹਦੇ ਕਰਕੇ ਕੰਮ ਰੁਕ ਗਿਆ ਸੀ। ਫਿਰ JCB ਆਪਣਾ ਟਰੈਕਟਰ ਘਰ ਲਿਆ ਕੇ ਖਿਲਾਰ ਲਏ ਸਨ। ਤੇ ਅੱਜ ਚਲੋ ਸਵੇਰੇ ਮੌਸਮ ਵਧੀਆ ਸਾਫ਼ ਸੁਥਰਾ ਲੱਗਦਾ, ਠੰਡਾ ਮੌਸਮ ਹੈ, ਤੇ ਅੱਜ ਕੰਮ ਖਿੱਚਾਂਗੇ। ਉਮੀਦ ਕਰਾਂਗੇ ਅੱਜ ਮੀਂਹ ਹਨੇਰੀ ਦਾ ਬਚਾਅ ਰਹੇਗਾ ਤੇ ਕੰਮ ਵਧੀਆ ਚਲੋ ਨਿਬੜ ਜਾਏਗਾ। ਬਾਕੀ ਸੂਰਜ ਦੇਵਤਾ ਦੇ ਕਰੋ ਦਰਸ਼ਨ, ਸਵੇਰੇ ਸਵੇਰੇ ਠਾਠਾਂ ਮਾਰਦਾ, ਲਿਸ਼ਕਾਂ ਮਾਰਦਾ, ਦਰਸ਼ਨ ਦਿੰਦਾ ਪਿਆ। ਤੇ ਆਪਾਂ ਕੰਮ ਕਰਤਾ ਚਾਲੂ, ਵੀਡੀਓ 'ਚ ਤੁਹਾਨੂੰ ਵਿਖਾਵਾਂਗੇ। ਆਹ ਜਿਹੜੀ ਟਿੱਬੀ ਜਿਹੀ ਆਪਣੇ ਤੁਸੀਂ ਪੁਰਾਣੀਆਂ ਵੀਡੀਓ 'ਚ ਵੀ ਵੇਖੀਆਂ ਹੋਣਗੀਆਂ, ਆਉਂਦੀ ਰਹਿੰਦੀ ਸੀ। ਸੋ ਇਸ ਕਰਕੇ ਆਪਾਂ ਸੋਚਿਆ ਨਾਲੇ ਚਲੋ ਆਪਣੇ ਜਿਹੜੇ ਖੱਤੇ ਨੀਵੇਂ ਨੇ ਉੱਚੇ ਹੋ ਜਾਣਗੇ ਤੇ ਇਹ ਵੀ ਲਾ ਲਓ ਆਪਣੇ ਕੰਮ 'ਚ ਆ ਜਾਏਗੀ। ਸੋ ਆਪਾਂ ਪਹਿਲੀ ਟਰਾਲੀ ਅੱਜ ਸਵੇਰ ਦੀ ਭਰਨ ਲੱਗੇ ਹਾਂ। ਬਾਕੀ ਆਪਾਂ ਤੁਹਾਨੂੰ ਵਿਖਾਉਂਦੇ ਰਹਾਂਗੇ ਨਾਲ ਨਾਲ ਕਿੱਥੇ ਕਿੱਥੇ ਮਿੱਟੀ ਪਾਉਂਦੇ ਹਾਂ, ਕੀ ਕੀ ਤਾਮਾ ਜਾਮਾ। ਕੁਛ ਆਪਾਂ ਲਾ ਲਓ 2-3 ਕਿੱਲਿਆਂ ਦੀ ਪਹਿਲਾਂ ਇੱਦੋਂ 2 ਕੁ ਦਿਨ ਮਿੱਟੀ ਪਟਾਈ ਆ, ਉਹਦਾ ਅੱਜ ਨਾਲ ਕਰਾਹ ਵੀ ਚਲਾਵਾਂਗੇ, ਉਹ ਵੀ ਨਜ਼ਾਰਾ ਤੁਹਾਨੂੰ ਨਾਲ ਹੀ ਵਿਖਾਉਂਦੇ ਰਹਾਂਗੇ। ਸੋ ਵੀਡੀਓ ਨੂੰ ਐਂਡ ਤੱਕ ਵੇਖਿਓ, ਬਾਕੀ ਗੱਲਾਂ ਬਾਤਾਂ ਵੀ ਨਾਲ ਨਾਲ ਕਰਾਂਗੇ ਥੋੜ੍ਹੀਆਂ ਥੋੜ੍ਹੀਆਂ ਤੇ ਕੰਮ ਵੱਲ ਰੱਖਾਂਗੇ ਜ਼ਿਆਦਾ ਜ਼ੋਰ। ਕਰੋ ਤੁਸੀਂ ਹੁਣ ਵੀਡੀਓ ਨੂੰ ਇੰਜੋਏ। ਬਾਕੀ ਆ ਜਿਹੜਾ ਮਿੱਟੀ ਵਾਲਾ ਆਪਾਂ ਮਾਰਿਆ ਠੇਕਾ ਹੀ, ਟਰੈਕਟਰ ਟਰੂਕਟਰ ਸਾਰੇ ਉਹਨਾਂ ਦੇ ਹੀ ਸਨ। ਤੇ ਇਹਦੇ ਕਰਕੇ ਲਾ ਲਓ ਜਿਹੜਾ ਆਪਣੇ ਫਿਰ ਟਰੈਕਟਰ ਕਰਾਹ ਦੇ ਨਾਲ ਚਲਾਈ ਰੱਖੇ ਸਨ। ਤੇ ਇਹਨਾਂ ਨੂੰ ਲਾ ਲਓ ਤਕਰੀਬਨ ਕੋਈ ਟਰੈਕਟਰਾਂ ਨਾਲ ਖੁੱਲ੍ਹੇ ਹੁੰਦੇ ਨੇ, ਕੋਈ ਇੰਨਾ ਪਤਾ ਨਹੀਂ ਸੀ ਲੱਗਦਾ, ਜ਼ੋਰ ਜ਼ਾਰ ਕੋਈ ਖਾਸ ਲੱਗਦਾ ਨਹੀਂ ਸੀ, ਨੋਰਮਲ ਹੀ ਜਿਵੇਂ। ਬਾਕੀ ਟਰਾਲੇ ਵੀ ਚਲੋ ਇਹ 11 ਫੁੱਟ ਹੀ ਨੇ, ਏਡੇ ਵੱਡੇ ਟਰਾਲੇ ਵੀ ਨਹੀਂ। ਜੇ ਆਪਣਾ ਲਾਉਂਦੇ ਉਹ ਥੋੜ੍ਹੇ ਜਿਹੇ ਵੱਡੇ ਟਰਾਲੇ ਜਿਵੇਂ 14 ਫੁੱਟ ਵਾਲੀਆਂ ਨੇ, ਨਾਲ ਬੈੱਡ ਵੀ ਉਹ ਜ਼ਿਆਦਾ ਕੰਮ ਹੋ ਜਾਂਦਾ। ਤੇ ਇਹਨਾਂ ਨਾਲ ਦਿੱਤਾ ਵਧੀਆ ਠੇਕਾ ਚਲੋ ਵੱਜ ਗਿਆ ਸੀ ਤੇ ਵਧੀਆ ਚਲੋ ਆਪਾਂ ਨੂੰ ਸੈੱਟ ਰਿਹਾ ਕੰਮ, ਕੰਮ ਵੀ ਵਧੀਆ ਚਲੋ ਖਿੱਚਦੇ ਨੇ ਬੰਦੇ। ਹਫ਼ਤੇ ਵਾਂਗ ਹੋ ਗਿਆ ਆਪਣੇ ਨਾਲੋਂ ਚੱਲਦੇ ਨੇ, ਕਿਉਂਕਿ ਜਿਹੜੇ ਪਹਿਲਾਂ ਆਪਾਂ ਉੱਧਰ ਪਟਾਈ ਆ ਮਿੱਟੀ, ਉੱਥੇ ਆਪਣੇ ਵਾਹਵਾ ਲੱਗ ਗਏ ਦਿਨ। ਤੇ ਫਿਰ ਪਹਿਲਾਂ ਇਹਦੀ ਸਲਾਹ ਨਹੀਂ ਸੀ ਪਟਾਉਣ ਦੀ, ਚਲੋ ਜਾਂਦੀ ਜਾਂਦੀ ਸੋਚਿਆ ਵੀ ਕੰਮ ਨਿਬੇੜ ਹੀ ਲਈਏ। ਤੇ ਆਹ ਆਪਣੇ ਜਾਈ ਜਾਂਦੇ ਨੇ ਟਰੈਕਟਰ। ਉਹ ਜਿਹੜਾ ਦੂਰ ਤੁਸੀਂ ਪਿੱਛੇ ਟਰੈਕਟਰ ਵੇਖਦੇ ਪਏ ਹੋ, ਉੱਥੇ ਆਪਣਾ ਤਕਰੀਬਨ 10-15 ਕਿੱਲਿਆਂ ਦੀ ਵਾਟ ਪੈ ਜਾਂਦੀ ਹੈ ਤੇ ਉੱਥੇ ਮਿੱਟੀ ਪਾਈ ਜਾਂਦੇ ਨੇ। ਤੇ ਆਹ ਬੰਦਾ ਜਿਹੜਾ ਟਰੈਕਟਰ ਵਾਲਾ ਅਰਜਨ ਤੇ ਜਿਹੜਾ ਬੈਠਾ ਹੈ, ਬੰਦਾ ਮੌਜੀ ਹੈ। ਇਹ ਆਂਹਦੇ ਨੇ ਜਿਵੇਂ ਜਿਵੇਂ ਦੁਪਹਿਰ ਚੜ੍ਹਦੀ ਉਵੇਂ ਉਵੇਂ ਸਰੂਰ ਚੜ੍ਹਦਾ ਸੀ ਤੇ ਟਰੈਕਟਰ ਨੂੰ ਵੀ ਆਪਣੇ ਪੈਰਾਂ 'ਤੇ ਨਚਾਉਂਦਾ ਸੀ ਗੱਭਰੂ।
ਬਾਕੀ ਮਿੱਟੀ ਆਪਾਂ ਜਦੋਂ ਕਰ ਲਈ ਪੱਧਰ ਤੇ ਪਾਣੀ ਆ ਰੂੜੀ ਇਸ ਵਾਰੀ, ਕਿਉਂਕਿ ਇਹ ਮਿੱਟੀ ਤਕਰੀਬਨ ਰੇਤਲੀ ਜਿਹੀ ਹੈ ਤੇ ਰੂੜੀ ਪਾ ਕੇ ਖੇਤ ਹੋ ਜਾਣਗੇ ਆਪਣੇ ਪੂਰੇ ਕਾਇਮ। ਤੇ ਇਸ ਵਾਰੀ ਸਮਾਣੇ ਏਰੀਏ ਦੇ ਵਿੱਚ ਲਾ ਲਓ, ਚੀਕੇ ਏਰੀਏ ਦੇ ਵਿੱਚ ਜੇ ਕੋਈ ਆਪਣਾ ਰੂੜੀ ਵੇਚਦਾ ਹੋਵੇ ਤੇ ਜ਼ਰੂਰ ਆਪਾਂ ਨੂੰ ਦੱਸਿਓ ਕਮੈਂਟਾਂ 'ਚ, ਆਪਾਂ ਰੂੜੀ ਖਰੀਦਣੀ ਹੈ। ਜੇ ਕੋਈ 30-40 ਟਰਾਲੀਆਂ ਜਿਵੇਂ ਮਿਲ ਜਾਣ, ਸੋ ਆਪਾਂ ਪਾਣ ਦੀ ਸਲਾਹ ਹੈ। ਕੁਛ 20 ਕੁ ਟਰਾਲੀਆਂ ਤੇ ਆਪਣੀ ਕਰਦੀ ਹੈ ਤੇ ਬਾਕੀ ਆਏ 40 ਕੁ ਟਰਾਲੀਆਂ ਜੇ ਹੋਰ ਮਿਲ ਜਾਣ ਤੇ ਖੇਤਾਂ ਚਲੋ ਵਧੀਆ ਪੈ ਪੂ ਜਾਏਗੀ। ਬਾਕੀ ਇੱਥੇ ਥੋੜ੍ਹਾ ਜਿਹਾ ਟਰੈਕਟਰ ਦੱਬਿਆ ਸੀ, ਪਿੱਛੋਂ ਆਪਣਾ JCB ਦੀ ਬਕਟ ਲਾ ਕੇ ਨਾਲ ਦੀ ਨਾਲ ਚਲੋ ਉਹਨੇ ਕੱਢ ਲਿਆ। ਤੇ ਅਰਜਨ ਵਾਲੇ ਤੇ ਵੇਖੋ ਤੁਸੀਂ ਸਵਾਦ ਲੈਣ ਲਈ ਕਿਵੇਂ ਅਗਲਾ ਉੱਤੇ ਸ਼ੋਅ ਦੇ ਉੱਤੇ ਆ ਕੇ ਬਹਿ ਗਿਆ, ਕਿਉਂਕਿ ਇਹ ਬੰਦਾ ਮੋਚੀ ਹੈ ਪੂਰਾ। ਆਹ ਇੱਕ ਦੋ ਨਾਲ ਨਾਲ ਜਿਹੜੇ ਛੋਟੇ ਜਿਹੇ ਦਰਖਤ ਸਨ, ਇਹਨਾਂ ਨਾਲ ਨਾਲ ਸਫਾਈ ਕਰੀ ਜਾਂਦੇ ਹਾਂ। ਜਿਵੇਂ ਕੰਮ ਜਿਹੜਾ ਨਾਲ ਦੀ ਨਾਲ ਨਿਬੜ ਜਾਏ, ਉਹਦੇ ਵਰਗਾ ਨਜ਼ਾਰਾ ਨਹੀਂ ਗਾ। ਐਵੇਂ ਭਰ ਭਰ ਟਰਾਲੀਆਂ ਮਾਰੋ ਮਾਰ ਜਾਈ ਜਾਂਦੇ ਨੇ। ਅੱਧ ਤੋਂ ਜ਼ਿਆਦਾ ਤਕਰੀਬਨ ਕੰਮ ਆਪਣਾ ਨਿਬੜ ਗਿਆ ਸੀ ਦੁਪਹਿਰ ਤੱਕ। ਤੇ ਉਹ ਇੱਕ ਖੱਤੇ ਜਿਵੇਂ ਆਪਾਂ 60 ਕੁ ਟਰਾਲੀਆਂ ਪਾਈਆਂ ਨੇ, ਬਾਕੀ ਜਿਹੜੀਆਂ ਵਧਣਗੀਆਂ ਨੇ ਉਹ ਦੂਜੇ ਖੱਤੇ 'ਚ ਆਪਾਂ ਪਾਵਾਂਗੇ, ਉਹ ਵੀ ਤੁਹਾਨੂੰ ਵਿਖਾ ਦਾਂਗੇ। ਤੇ ਆਹ ਆਪਾਂ ਆਪਣੇ ਦੂਜੇ ਟਰੈਕਟਰ 'ਤੇ ਪਾ ਕੇ ਕਰਾਹ ਖਿਲਾਰਤਾ, ਇਹ ਵੀ ਥੋੜ੍ਹੇ ਟਾਈਮ ਤੱਕ ਚਲਾ ਦੇਣਾ। ਇਹਦਾ ਵੀ ਆਪਾਂ ਨਜ਼ਾਰਾ ਵਿਖਾਵਾਂਗੇ ਤੁਹਾਨੂੰ। ਹੁਣ ਆਪਣਾ ਇਸ ਵਾਰੀ ਸੀਜ਼ਨ ਰਹਿਣਾ ਪੂਰਾ ਬਿਜੀ, ਮਿੱਟੀ ਕਰਕੇ ਪੱਧਰ, ਉਹ ਤੋਂ ਬਾਅਦ ਆਪਾਂ ਪੈਲੀ ਵੀ ਵਾਹਣੀ ਹੈ ਜਿਹੜੀ ਰਹਿੰਦੀ ਹੈ, ਫਿਰ ਨਾਲ ਆਪਾਂ ਕੰਪਿਊਟਰ ਕਰਾ ਵੀ ਲਵਾਉਣਾ, ਵਿੱਚ ਪਨੀਰੀ ਵੀ ਆਪਣਾ ਚੱਲਣਾ ਕੰਮ। ਇਸ ਵਾਰੀ ਸੀਜ਼ਨ ਆਪਣਾ ਜਿਹੜਾ ਮਹੀਨਾ ਕੁ ਲਾ ਲਓ ਹੁੰਦਾ ਵਿਹਲੇ ਜਿਵੇਂ, ਉਹਦੇ 'ਚ ਆਪਣੇ ਰਹਿਣੇ ਪੂਰੀ ਭੱਜੋ ਨੱਠ, ਕਿਉਂਕਿ ਖੱਤਿਆਂ 'ਤੇ ਵੀ ਪੱਧਰ ਕਰਨ 'ਤੇ ਪੂਰਾ ਟਾਈਮ ਲੱਗਣਾ। ਤੇ ਹੁਣ ਜਿਵੇਂ ਜਿਵੇਂ ਲਾ ਲਓ ਆਪਣਾ ਦੁਪਹਿਰਾ ਹੋਇਆ, ਉਵੇਂ ਉਵੇਂ ਰੇਤੇ ਦੀ ਕੁਛ ਹਵਾ ਵੀ ਤੇਜ਼ ਸੀ ਤੇ ਉਵੇਂ ਰੇਤਾ ਜਿਹਾ ਉੱਡੀ ਜ਼ਿਆਦਾ ਜਾਂਦਾ, ਮਿੱਟੀ ਜਿਹੀ ਜਿਵੇਂ ਉੱਤੋਂ ਹੋ ਜਾਂਦੀ ਹੈ, ਸੁੱਕ ਜਿਹੀ ਜਾਂਦੀ ਹੈ। ਤੇ ਆਹ ਉਹ ਖੱਤੇ ਨੇ ਜਿੱਥੇ ਆਪਾਂ ਪਾਉਂਦੇ ਪਏ ਹਾਂ। ਬਸ 10 ਕੁ ਟਰਾਲੀਆਂ ਇੱਥੇ ਹੋਰ ਡਗਾਉਣੀਆਂ ਨੇ, ਇਹ ਤੋਂ ਬਾਅਦ ਫਿਰ ਆਪਾਂ ਦੂਜੇ ਕਿੱਲੇ 'ਚ ਲੈ ਜਾਵਾਂਗੇ।
ਤੇ ਬਾਕੀ ਸਮਾਣੇ ਏਰੀਏ 'ਚ ਲਾ ਲਓ, ਜੇ ਕਿਸੇ ਨੇ ਸਮਾਣਾ ਪਾਤੜਾਂ ਏਰੀਏ 'ਚ ਕਿਸੇ ਨੇ ਵੀ ਲਾ ਲਓ, ਜੇ ਮਿੱਟੀ ਦਾ ਜਿਵੇਂ ਡਗਾਣੀ ਡਗੂਣੀ ਪਟਾਣੀ ਹੋਏ, ਆਹ ਵੀਰਾਂ ਦਾ ਆਪਾਂ ਤੁਹਾਨੂੰ ਨੰਬਰ ਦੇ ਦਾਂਗੇ, ਮੈਂ ਨਾ ਟਰਾਈ ਮਾਰ ਲਿਓ ਕਿਤੋਂ ਵੀ। ਬੰਦਿਆਂ ਦਾ ਬਹੁਤ ਰੇਟ ਜਾਇਜ਼ ਹੈ ਲਾ ਲਓ, ਟਰਾਲੀ ਦਾ ਲਾ ਲਓ, ਜਿਵੇਂ ਆਪਾਂ ਟਰਾਲੀ 'ਤੇ ਠੇਕਾ ਮਾਰਿਆ ਸੀ, ਤੁਸੀਂ ਟਰਾਈ ਕਰ ਲਿਓ ਅਤੇ ਉਹ ਤੋਂ ਬਾਅਦ ਇਹਨਾਂ ਤੋਂ ਪੁੱਛ ਲਿਓ ਅਤੇ ਤੁਹਾਨੂੰ ਸਹੀ ਬੈਠਣਗੇ। ਜੇ ਕਿਸੇ ਨੇ ਪਾਉਣੀ ਪੂਣੀ ਹੋਈ, ਕੋਈ ਵੀ ਜਿਵੇਂ JCB ਦਾ ਕੰਮ ਕਰਾਉਣਾ ਹੋਇਆ ਤੇ ਦੱਸ ਦਿਓ, ਆਪਾਂ ਤੁਹਾਨੂੰ ਨੰਬਰ ਦੇ ਦਾਂਗੇ ਇਹਨਾਂ ਦਾ। ਬੰਦੇ ਪੂਰੇ ਕੰਮ ਵੀ ਵਧੀਆ ਕਰਦੇ ਨੇ ਅਤੇ ਉਂਝ ਵੀ ਚਲੋ ਰੇਟ ਪੱਖੋਂ ਵੀ ਕੋਈ ਉਹ ਨਹੀਂ ਗੀ। ਉਹ ਵੇਖੋ ਹੁਣ ਜਿਵੇਂ ਮੈਂ ਦੂਰੋਂ ਆਇਆ ਹਾਂ, ਜ਼ੂਮ ਕਰਕੇ ਵਿਖਾਨਾ ਤੁਹਾਨੂੰ, ਇਹਦੇ ਸਾਰਾ ਪਤਾ ਲੱਗੀ ਜਾਏਗਾ ਕਿੱਥੇ ਕਿੱਥੇ ਆਪਾਂ ਮਿੱਟੀ ਪਾਈ ਹੈ, ਕਿੱਥੋਂ ਲਾ ਲਓ ਆਪਾਂ ਪੱਟਨੇ ਪਏ ਹਾਂ। ਅਤੇ ਜਿਵੇਂ ਟਰੈਕਟਰ ਆਈ ਜਾਂਦੇ ਨੇ, ਤਿੰਨ ਚਾਰ ਟਰੈਕਟਰ ਨੇ ਲਾ ਲਓ ਜਿਹੜੇ ਟਰਾਲੀਆਂ ਨਾਲ ਰਲੀ ਜਾਂਦੀਆਂ ਨੇ। ਵਧੀਆ ਕੰਮ ਖਿੱਚਿਆ ਪਿਆ ਨਾਲ ਦੀ ਨਾਲ ਹੀ। ਬਾਕੀ ਹੁਣ ਜਿਵੇਂ ਬਿਲਕੁਲ ਸ਼ਾਂਤੀ ਹੋਈ ਪਈ ਹੈ ਖੇਤਾਂ 'ਚ ਵੀ, ਕਿਉਂਕਿ ਤੂੜੀ ਤਾੜੀ ਵੀ ਬਣ ਗਈ ਹੈ, ਥੋੜ੍ਹੀ ਬਹੁਤੀ ਰਹਿੰਦੀ ਹੈ ਕਿਤੇ ਨਾ ਕਿਤੇ। ਅਤੇ ਉਹਦੇ ਕਰਕੇ ਹੁਣ ਜਿਹੜਿਆਂ ਨੇ ਬਸ ਵਹਿੰਦੇ ਪਏ ਨੇ ਕਿਤੋਂ ਤੀਲੀ ਲੱਗੇ ਅਤੇ ਨਾਲ ਆਪਣੇ ਹੁਣ ਖਾਲੀ ਅਤੇ ਪੈਲੀਆਂ ਵਾਹ ਕੇ ਉਸ ਤੋਂ ਬਾਅਦ ਖੁੱਲ੍ਹੀਆਂ ਛੱਡੀਏ। ਬਾਕੀ ਵਿਊ ਚੈੱਕ ਕਰੀ ਜਾਓ ਨਾਲ ਨਾਲ। ਅਤੇ ਕੰਮ ਇੱਥੇ ਬਸ ਥੋੜ੍ਹਾ ਹੀ ਰਹਿ ਗਿਆ, ਤੁਹਾਨੂੰ ਲੱਗੀ ਜਾਂਦਾ ਜਿਵੇਂ ਨਾਲ ਨਾਲ ਸਾਫ਼ ਹੋਈ ਜਾਂਦਾ। ਅਤੇ ਇੱਕ ਵਾਰੀ ਜਦੋਂ ਆਪਾਂ ਸਾਰਾ ਚੱਕ ਲਈਏ ਟਿੱਬੀ ਜੀ, ਉਹ ਤੋਂ ਬਾਅਦ ਇਹਦੀ ਜਿਹੜੀ ਅਗਲਾ ਫਰੰਟ ਪਕਟ ਹੈ ਉਹਦੇ ਨਾਲ ਪੂਰੀ ਪੱਧਰੀ ਜਿਹੀ ਕਰਕੇ ਫਿਰ ਲਾ ਲਓ ਆਪਾਂ ਆਪਣੇ ਕਰਾਹ ਨਾਲ ਕਰ ਲਾਂਗੇ ਪੂਰਾ ਲੈਵਲ ਜਿਹੜਾ ਹੋ ਜਾਏਗਾ। ਹੁਣ ਲੱਗ ਗਏ ਨੇ ਪਰਾਂ ਜਾਣ, ਜਿਹੜਾ ਆਪਾਂ ਦੂਜੇ ਖੱਤੇ 'ਚ ਆਪਾਂ ਪਾਣੀ ਆ, ਉਹ ਸਾਹਮਣੇ ਟਰਾਲੀ ਲੱਥਦੀ ਪਈ ਹੈ, ਨਾਲ ਹੀ ਚਲਾ ਤਾ ਆਪਾਂ ਕਰਾਹ ਦੇ ਉੱਤੇ। ਕਰਾਹ 'ਤੇ ਵੀ ਇੱਕ ਕੀ ਦਿੱਕਤ ਹੁੰਦੀ ਪਈ ਹੈ, ਥੋੜ੍ਹਾ ਜਿਹਾ ਅੱਗ ਤੇ ਜਿਵੇਂ ਲੱਗਦੀ ਨਹੀਂ ਸੀ ਪਈ ਹਜੇ, ਅਤੇ ਥੱਲੇ ਕਰਚਿਆਂ ਕਰਕੇ ਉਹ ਕਰਾਹ ਨਹੀਂ ਪੂਰਾ ਲੱਗਦਾ ਪਿਆ, ਜਿਹਦੇ ਕਰਕੇ ਥੋੜ੍ਹੀ ਜਿਹੀ ਦਿੱਕਤ ਹੁੰਦੀ ਪਈ ਹੈ। ਉਹ ਵੇਖਦੇ ਹਾਂ ਪਹਿਲਾਂ ਇੱਕ ਖੱਤੇ 'ਚ ਚਲਾ ਕੇ ਕਰਾਹ, ਜੇ ਤਾਂ ਸਹੀ ਚੱਲੀ ਗਿਆ ਠੀਕ ਹੈ, ਨਹੀਂ ਫਿਰ ਜਿਹੜੀ ਜਿਹੜੀ ਜਗ੍ਹਾ ਬਚੀ ਹੈ ਉਹਨਾਂ ਕੋਲ ਆਪਾਂ ਨਾੜ ਫੂਕ ਲਾਂਗੇ ਤਾਂ ਜੋ ਕਰਾਹ ਕਰੂ ਚਲੋ ਵਧੀਆ ਲੱਗ ਜੇ। ਨਹੀਂ ਹਜੇ ਕਰਾਹ ਦਾ ਪੂਰਾ ਉਹ ਭਰਦਾ ਨਹੀਂ ਗਾ ਪੰਜਾ ਜਿਹਾ, ਜਿਹਦੇ ਕਰਕੇ ਲਾ ਲਓ ਪੂਰਾ ਹਜੇ ਕੰਮ ਦਾ ਸਹੀ ਚਾਲ ਜਿਹੀ ਬਣਦੀ ਨਹੀਂ ਪਈ। ਅਤੇ ਬਾਕੀ ਆ ਕਿੱਲੇ 'ਚ ਵੇਖਦੇ ਹਾਂ, ਚੱਲ ਗਈ ਚਾਲ ਠੀਕ ਹੈ, ਨਹੀਂ ਫਿਰ ਆਪਾਂ ਥੋੜ੍ਹਾ ਥੋੜ੍ਹਾ ਨਾੜ ਫੂਕ ਕੇ ਜਿਹਦੇ ਨਾਲ ਥੋੜ੍ਹਾ ਜਿਹਾ ਚਲੋ ਸਹੀ ਕਰਾਹ ਲੱਗਣ ਲੱਗ ਜਾਏਗਾ, ਨਾਲੇ ਵਧੀਆ ਭਰ ਜਾਏਗਾ।
ਬਾਕੀ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਵਾਂਗੇ ਪੂਰਾ ਕਿੱਲਾ ਕਿਵੇਂ ਤਿਆਰ ਕਰਾਂਗੇ, ਜਿੰਨਾ ਜਿੰਨਾ 'ਚ ਮਿੱਟੀ ਪਾਈ ਹੈ, ਸਾਰਾ ਕੁਛ ਇੱਕੋ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਵਾਂਗੇ। ਜੁੜੇ ਰਹੋ ਚੈਨਲ ਦੇ ਨਾਲ। ਤੇ ਆਹ ਛੋਟੀ ਜਿਹੀ ਵੀਡੀਓ ਸੀ। ਮਿਲਾਂਗੇ ਹੁਣ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।